ਸਰਬਸਾਵਾਦ ਦੀ ਬਦਲੇ ਸੰਗਤ ਜੀ ਸਨਿਆਸੀ ਹਾਜ਼ਰਾਨ ਸ੍ਰੀ ਅਮਰਸਰ ਸਾਹਿਬ ਦੀ ਧਰਤੀ ਤੇ ਇਹ ਅਸੀਂ ਜਿਸ ਜਗ੍ਹਾ ਤੇ ਅੱਜ ਖਲੋਤੇ ਆ ਇਹ ਹੈ ਸਾਰਾ ਗੜੀ ਕਾਰ ਪਾਰਕਿੰਗ ਇੱਥੇ ਅੱਜ ਸਾਨੂੰ ਜੋ ਇੱਕ ਵੱਖਰਾ ਕਾਰਜ ਦੇਖਣ ਨੂੰ ਮਿਲਿਆ ਹੈ ਕਿ ਕਿਸੇ ਸਮੇਂ ਪੰਜਾਬ ਦੀ ਸ਼ਾਂਤੀ ਨੂੰ ਗੁਰਦੁਆਰਿਆਂ ਦੇ ਮਾਹੌਲ ਨੂੰ ਖਰਾਬ ਕਰਨ ਵਾਸਤੇ ਸ਼ਰਾਰਤੀ ਅਸਰਾਵਲੋਂ ਗਾਂ ਦਾ ਮਾਸ ਛੁਟਿਆ ਜਾਂਦਾ ਸੀ ਜਾਂ ਫਿਰ ਸਮਰਤ ਪਿੰਡਾਂ ਉੱਪਰੋਂ ਛੁੱਟ ਕਰਕੇ ਮਾਹੌਲ ਖਰਾਬ ਕਰਨਾ ਜਾਂ ਕੀਤਾ ਜਾਂਦਾ ਸੀ ਅੱਜ 27 ਨਵੰਬਰ ਸਮਾਂ 8:05 ਦਾ ਹੋ ਚੁੱਕਾ ਹੈ ਜਦੋਂ ਅਸੀਂ ਅੱਜ ਕਾਰ ਪਾਰਕਿੰਗ ਦੇ ਵਿੱਚ ਪੁੱਜੇ ਕਿਉਂਕਿ ਉਹ ਸਮੇਂ ਤੇ ਦੋ ਪੌਲਿਸਿੰਗ ਜਿਹੜੇ ਸਾਡੀ ਨਿਗਾਹ ਦੇ ਵਿੱਚ ਪਏ ਜਦੋਂ ਉਹਨਾਂ ਨੂੰ ਧਿਆਨ ਦੇ ਨਾਲ ਦੇਖਿਆ ਗਿਆ ਤੇ ਉਹਨਾਂ ਦੇ ਵਿੱਚ ਮੱਛੀਆਂ ਦਾ ਜਿਹੜਾ ਹੈ ਬਹੁਤ ਪਦਾਰਥ ਵਿੱਚ ਇਹ ਜੋ ਤੁਸੀਂ ਸਾਹਮਣੇ ਤੱਕ ਰਹੇ ਹੋ ਕਿ ਬਹੁਤ ਪਦਾਰਥ ਵਿੱਚ ਮੱਛੀਆਂ ਜਿੰਨਾ ਪੰਜਾਂ ਪੰਜਾਂ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਕਿਸੇ ਵੀ ਬੰਦੇ ਦੀ ਸ਼ਰਾਫਤ ਹੈ ਇਸ ਮੁਹੌਲੇ ਨੂੰ ਖਰਾਬ ਕਰਨ ਵਾਸਤੇ ਇੱਕ ਧਾਰਮਿਕ ਸੰਸਥਾ ਇਹ ਕੋਲ ਕਾਰ ਪਾਰਕਿੰਗ ਜਿੱਥੇ ਗੁਰੂ ਕੀ ਸੰਗਤ ਵਿਦੇਸ਼ ਤੋਂ ਆਉਂਦੀ ਹੈ ਔਰ ਇੱਥੇ ਆਪਣੀਆਂ ਗੱਡੀਆਂ پارک ਕਰਕੇ ਬੜੀ ਆਸਤਾ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੇ ਦੁਆਰ ਕਰਨ ਵਾਸਤੇ ਜਾਂਦੀ ਹੈ ਪਰ ਇਹ ਹਰ ਸਮੇਂ ਆਏ ਸਾਲ ਦਰ ਸਾਲ ਸ਼ਰਾਰਤੀ ਅੰਸਰ ਇਹੋ ਜਿਹੇ ਚਾਲਾਂ ਚੱਲਦੇ ਨੇ ਪ੍ਰਸ਼ਾਸਨ ਨੂੰ ਅਸੀਂ ਧਿਆਨ ਵਿੱਚ ਕੇ ਕਾਰਜ ਲੈਣਾ ਚਾਹੁੰਦੇ ਵੀ ਜਿਸ ਬੰਦੇ ਨੇ ਵੀ ਇਹ ਸ਼ਰਾਰਤ ਕੀਤੀ ਹੈ ਇਹ ਗਲਤ ਕੰਮ ਤੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹੋ ਜਿਹਾ ਸ਼ਰਾਰਤਾਂ ਇਹੋ ਜਿਹਾ ਮਾਹੌਲ ਖਤਮ ਕਰਨੇ ਦੇ ਵਿਚਾਰ ਹੈ ਅਗਾਰ ਤੋਂ ਨਾਕਾਮਜਾਂ ਨੂੰ ਵਿਵਾਦੂ ਸੀਤਾ ਖੰਸਾ ਵਾਹਿਗੁਰੂ ਜੀ ਦੇ ਪਤੀ